ਵੀਰੋ, ਅੱਜ ਦੀ ਵੀਡੀਓ ਕਿਸਾਨ ਵੀਰਾਂ ਵਾਸਤੇ ਸਪੈਸ਼ਲ ਹੋਣ ਵਾਲੀ ਹੈ। ਅਵਤਾਰ ਕਲਸੀ ਐਗਰੋ ਵਰਕਸ ਇੰਡਸਟਰੀ ਦੇ ਵਿੱਚ ਪਹੁੰਚਿਆ ਤੇ ਤਲਵੰਡੀ ਭਾਈ ਕੇ, ਜ਼ਿਲ੍ਹਾ ਫਿਰੋਜ਼ਪੁਰ। ਹਾਂ, ਜ਼ਿਲ੍ਹਾ ਫਿਰੋਜ਼ਪੁਰ ਹੈ ਬਾਈ?
ਫਿਰੋਜ਼ਪੁਰ, ਹਾਂ। ਹਾਂਜੀ ਹਾਂਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਅੱਜ ਦੇ ਜਿਹੜਾ ਸੁਪਰ ਸੀਡਰ ਤੁਹਾਨੂੰ ਦਿਖਾਵਾਂਗੇ, ਇੰਡਸਟਰੀ ਦੇ ਵਿੱਚ ਪਹਿਲਾ ਸੁਪਰ ਸੀਡਰ ਹੈ ਜਿਹਦੇ ਵਿੱਚ ਇੰਨੇ ਸਾਰੇ ਫੰਕਸ਼ਨ ਨੇ। ਜਿਹੜਾ ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਇੱਕ ਨਵਾਂ ਫੰਕਸ਼ਨ ਦਿਖਾਵਾਂਗੇ, ਇਹ ਪਹਿਲਾਂ ਕਿਸੇ ਸੁਪਰ ਸੀਡਰ 'ਚ ਆਇਆ ਨਹੀਂ ਬਾਈ।
ਨਾ, ਕਦੇ ਵੀ ਨਹੀਂ ਆਏ।
ਤੇ ਇਸ ਦੇ ਵਿੱਚ ਹੀ ਮਤਲਬ ਇਹ ਨਵਾਂ ਪ੍ਰੋਡਕਟ ਲਾਂਚ ਹੋਇਆ ਆਪਣਾ।
ਇਸੇ ਦੇ ਵਿੱਚ ਹੀ, ਹਾਂਜੀ ਹਾਂਜੀ। ਹਾਂਜੀ, ਨਵੇਂ ਹੋਏ ਅੱਜ ਹੀ ਪ੍ਰੋਡਕਟ।
ਹੂੰ ਤੇ ਗੱਲ ਕਰ ਲਈ ਹੁਣ ਬਾਈ ਫਿਰ ਆਮ ਸੁਪਰ ਸੀਡਰ ਨਾਲੋਂ ਵੀ ਕੀ ਡਿਫਰੈਂਸ ਹੈ ਇਹਦੇ ਵਿੱਚ?
ਡਿਫਰੈਂਟ ਇਦਾਂ ਹੀ ਹੁਣ ਇਹ ਹੁਣ ਆ ਕਹਿੰਦਾ ਪ੍ਰੋ ਪ੍ਰੋ ਸੀਰੀਜ਼ ਆ ਗਈ ਹੈ।
ਹੂੰ
ਮੰਨ ਕੇ ਚੱਲੋ ਇਹ super seeder pro plus seed mixer ਆ ਜੀ।
ਅੱਛਾ ਜੀ, ਆਪਾਂ ਮੰਨ ਲਓ ਸਿੱਧੇ ਸ਼ਬਦਾਂ 'ਚ ਕਹਿ ਦਈਏ ਵੀ ਇਹ ਸੀਡ ਨੂੰ ਮਿਕਸ ਵੀ ਆਪੇ ਕਰੂਗਾ ਤੇ ਦਵਾਈ ਵੀ ਆਪੇ ਲਾਊ ਉਹਦੇ ਉੱਪਰ, ਹਨਾ, ਫਿਰ ਆਪੇ ਟੈਂਕੀ ਦੇ ਵਿੱਚ ਪਾ ਲੂਗਾ।
ਇਹ ਸੀਡ ਮਿਕਸ ਕਰਦੇ। ਹਾਂਜੀ, ਆਪੇ ਲਾਊਗਾ ਜੀ। ਹਾਂਜੀ ਹਾਂਜੀ।
ਮਤਲਬ ਖੇਚਲ ਬਹੁਤ ਘੱਟ ਗਈ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਆਪਾਂ ਦਿਖਾਈਏ ਬਈ ਕੀ ਸਿਸਟਮ ਆ, ਉਹ ਕਿਹੜੇ ਤਰੀਕੇ ਨਾਲ ਲਾਇਆ ਹੋਇਆ।
ਹਾਂਜੀ, ਆ ਜਾਓ ਜੀ।
ਤੇ ਇਹਦੇ ਵਿੱਚ ਤਿੰਨ ਟੈਂਕੀਆਂ ਲਾਈਆਂ ਨੇ ਬਾਈ ਹੋਰਾਂ ਨੇ। ਦੋ ਟੈਂਕੀਆਂ ਤਾਂ ਆਮ ਹੁੰਦੀ ਹੁੰਦੀ ਸੀ, ਇੱਧਰ ਆ ਜਾ ਬਾਈ। ਤੇ ਜਿਵੇਂ ਇਹ ਟੈਂਕੀ ਵੀ ਹੁੰਦੀ ਸੀ ਆਮ, ਇੱਕ ਟੈਂਕੀ ਇੱਥੇ ਹੁੰਦੀ ਸੀ, ਪਰ ਬਾਈ ਹੋਰਾਂ ਨੇ ਜਿਹੜੀ ਇਹ ਟੈਂਕੀ ਇਹ ਐਕਸਟਰਾ ਲਾਈ ਆ, ਜਿਹੜੀ ਬੀਜ ਵਾਲੀ ਟੈਂਕੀ ਆ ਇੱਥੇ ਕਰ ਲਈ ਫਿੱਟ।
ਹਾਂਜੀ, ਅਰੇ
ਆ ਦੇਖੋ ਹੁਣ ਇਹਦੇ ਵਿੱਚ ਦਿਖਾਈ ਬਾਈ, ਇਹਦੇ ਵਿੱਚ ਆਪਣੇ ਜਿਵੇਂ ਬੀਜ ਪਾ ਲਿਆ, ਬੀਜ ਦੇ ਵਿੱਚ ਦਵਾਈ ਪਾਤੀ, ਇਹ ਜਿਹੜਾ ਇਹਨੇ ਮਤਲਬ ਕਿ ਘੁੰਮ ਕੇ ਆਪੇ ਬੀਜ ਨੂੰ ਮਿਕਸ ਕਰਨਾ ਹੈ ਨਾ ਬਾਈ।
ਆ ਤਾਂ ਜੀ ਮਾੜਾ ਜਿਹਾ। ਹੂੰ ਘੁੰਮ ਕੇ ਇਹ ਮੰਨ ਕੇ ਚੱਲੋ ਇਹ ਲੱਗੇ ਵਰਮ ਜੀ, ਵਰਮ ਲੱਗਿਆ ਹੋਇਆ ਜੀ।
ਹਾਂਜੀ।
ਆਹ ਲੱਗਿਆ ਇਹਦਾ ਕਲੱਚ ਜੀ।
ਹੂੰ ਹੂੰ
ਹੁਣ ਹੈਗਾ ਆਫ ਇਹ, ਤੇ ਜਦੋਂ ਆਪਾਂ ਇਹਨੂੰ ਕਰਕੇ ਐਂ ਕਰਕੇ ਇਹ ਇਹ ਚੱਲ ਪਿਆ ਕਰੂਗਾ।
ਘੁੰਮਣ ਲੱਗ ਜਾਊਗਾ।
ਹਾਂਜੀ, ਬੀ ਪਾਇਆ ਵਿੱਚ, ਦਵਾਈ ਪਵਾਈ ਤੇ ਉਹ ਮਿਕਸ ਹੋਣ ਲੱਗ ਜੂਗਾ।
ਹੂੰ ਆਪੇ ਮਿਕਸ ਹੋ ਜਾਊ।
ਮਿਕਸ ਹੋਈ ਗਿਆ, ਹੋਈ ਗਿਆ, ਹੋਈ ਗਿਆ, ਤੇ ਇੱਕ ਉਹ ਤੁਹਾਡੀ ਸਾਈਡ ਤੋਂ ਲੀਵਰ ਲੱਗਾ ਹੋਇਆ ਜੀ।
ਹੂੰ
ਤੇ ਹਾਂਜੀ, ਮਿਕਸ ਹੋ ਗਿਆ ਤੇ ਥੱਲੇ ਨੂੰ ਲੀਵਰ ਪੁਸ਼ ਕਰਦਾ ਜੀ, ਤੇ ਹਾਂਜੀ, ਬੀ ਸਾਰਾ ਟੈਂਕੀ 'ਚ ਆ ਜਾਊਗਾ ਜੀ।
ਜਦੋਂ ਮਿਕਸ ਹੋ ਗਿਆ, ਬਸ ਇਹਨੂੰ ਨੱਪ ਦੇਣਾ, ਇੱਥੋਂ ਸਾਰਾ ਬੀਜ ਜਿਹੜਾ ਇਹਦੇ ਵਿੱਚ ਆ ਜਾਊਗਾ, ਬਿਜਾਈ ਹੋਣ ਲੱਗ ਜਾਊ।
ਹਾਂਜੀ, ਬਿਜਾਈ ਹੋਣ ਲੱਗ ਜੂਗੀ।
ਤੁਸੀਂ ਬਿਜਾਈ ਕਰਦੇ ਕਰਦੇ ਮਿਕਸ ਕਰ ਸਕਦੇ ਹੋ ਨਾ।
ਮੈਂ ਕਰਦੇ ਕਰਦੇ ਕਰ ਸਕਦੇ। ਹਾਂਜੀ ਹਾਂਜੀ।
ਹੂੰ ਵੀ ਇਹ ਚੀਜ਼ ਇਹਦੇ ਵਿੱਚ ਨਵੀਂ ਲਾਂਚ ਕੀਤੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਸਾਰਾ ਸੇਮ ਹੀ, ਬਾਕੀ ਦਾ ਇੱਕ ਇਹ ਚੀਜ਼ ਵੀ ਨਵੀਂ ਲਾਈ ਹੈ ਨਾ ਬਾਈ।
ਬਾਕੀ ਸੇਮ ਹੀ ਹੈ। ਹਾਂਜੀ, ਇੱਕ ਤਾਂ ਕਿ ਮੰਨ ਕੇ ਚਲੋ ਵੀ ਟਰੈਕਟਰ ਪਿੱਛੇ ਲਾਈਟ ਤਾਂ ਆਉਂਦੀ ਆਉਂਦੀ ਹੁੰਦੀ ਹੈ ਨਾ, ਤੇ ਕਿਸੇ ਬੰਦੇ ਨੇ ਮੰਨ ਕੇ ਚੱਲੋ ਵੀ ਹੁਣ ਆਪਦੇ ਵੀ ਪਿਸਤੌਲ ਦੇਖਣੇ ਆ ਵੀ ਬੀ ਡਿੱਗਦਾ ਵੀ ਮਰਜ਼ੀ ਵੇਖਦਾ, ਐਡਜਸਟੇਬਲ ਲਾਈਟ ਆ ਪੂਰੀ।
ਹੂੰ ਆਉਂਦੀ ਹੈ। ਹਾਂ ਬਾਈ। ਹੂੰ
ਜੇ ਕਿਸੇ ਨੇ ਥੱਲੇ ਆਪਦੇ ਪੋਰ ਵੇਖਣੇ, ਪੋਰ ਵੇਖ ਲਏ।
ਹੂੰ
ਆਹ ਵੀ ਘੁੰਮ ਜਾਂਦੀ ਬਾਈ ਤੇ ਆਹ ਵੀ ਘੁੰਮ ਜਾਂਦੀ।
ਹੂੰ ਪਿੱਛੇ ਵਾਲੇ ਬੰਦੇ ਨੂੰ ਬੈਟਰੀ ਲੈ ਕੇ ਤੁਰਨਾ ਪੈਂਦਾ ਸੀ, ਪਰ ਬੈਟਰੀ ਵਾਲਾ ਕੰਮ ਖਤਮ ਕਰਤਾ ਬਾਈ ਉਹਨਾਂ ਨੇ।
ਤੁਰਦੀ, ਹਾਂ, ਖਤਮ ਹੋ ਗਈ।
ਕੰਮ ਕੋਈ ਜ਼ਿਆਦਾ ਵੱਡਾ ਨਹੀਂ, ਕੰਮ ਹੈ ਛੋਟਾ ਹੀ ਸੀਗਾ, ਪਰ ਬਾਈ ਉਹਨਾਂ ਨੇ ਇਹਨੂੰ ਫਿੱਟ ਕਰਕੇ ਪਹਿਲ ਕਰਤੀ, ਮਤਲਬ ਕਿ ਆਹ ਚੀਜ਼ ਦੀ ਵੀ ਪਹਿਲ ਕਰਤੀ।
ਛੋਟੀ।
ਕੰਮ ਥੋੜ੍ਹੀ ਸੀ ਨਾ ਬਾਈ, ਇਹ ਕੋਈ ਜ਼ਿਆਦਾ ਕੰਮ ਨਹੀਂ ਸੀਗਾ।
ਹਾਂਜੀ, ਥੋੜ੍ਹੇ ਸੀ ਥੋੜ੍ਹੇ। ਹਾਂਜੀ ਹਾਂਜੀ।
ਤੇ ਠੀਕ ਹੈ ਬਾਈ ਜੀ, ਇਹ ਪ੍ਰੋਡਕਟ ਵੀ ਬਹੁਤ ਸੋਹਣਾ, ਮਤਲਬ ਜਿਹੜਾ ਤੁਸੀਂ ਲਾਂਚ ਕੀਤਾ ਬਹੁਤ ਸੋਹਣਾ ਪ੍ਰੋਡਕਟ ਹੈ। ਇੱਕ ਇਹ ਚੀਜ਼ ਵੀ ਤੁਹਾਡੀ ਬਹੁਤ ਖਾਸ ਲੱਗੀ ਬਾਈ, ਜਿਹੜਾ ਇਹ ਜਿੰਦਰਾ, ਇਹਦੇ ਵਿੱਚ ਬਾਈ ਤਿੰਨ ਚੀਜ਼ਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਤਾਂ ਲਾ ਲਓ ਵੀ ਇਹ ਤਵਾ ਤਾਂ ਹੁੰਦਾ ਹੀ ਆ, ਇੱਕ ਇਹ ਵੀ ਨਵੀਂ ਚੀਜ਼ ਆ, ਆਹ ਵੀ ਨਵੀਂ ਚੀਜ਼ ਆ।
ਤਿੰਨ ਤਵਾ ਤਾਂ ਹੁੰਦੀ ਹੁੰਦੀ। ਹਾਂਜੀ, ਇੱਕ ਤਾਂ ਕਹਿੰਦਾ ਮੰਨ ਲਓ ਇਹ ਥ੍ਰੀ ਸਿਕਸਟੀ ਘੁੰਮਦਾ ਜੀ, ਵੀ ਮੰਨ ਕੇ ਚਲੋ ਤੁਸੀਂ ਵੀ ਇਹ ਚਾਰੇ ਪਾਸੇ ਘੁੰਮ ਜਾਂਦਾ, ਤਵਾ ਘੁੰਮਿਆ ਘੁੰਮਿਆ।
ਹਾਂਜੀ। ਹੂੰ ਹੂੰ
ਇੱਕ ਇਹਦੀ ਖਾਸੀਅਤ ਇਹ ਤਾਂ ਮਿੱਟੀ ਲਾਉਂਦਾ ਲਾਉਂਦਾ, ਇੱਕ ਇਹ ਹੈ ਵੀ ਇਹ ਅੱਗੇ ਪਿੱਛੇ ਵੀ ਹੋ ਜਾਂਦਾ ਵਾ ਤੇ ਉੱਤੇ ਥੱਲੇ ਵੀ ਹੋ ਜਾਂਦਾ ਪੂਰੀ।
ਹੂੰ ਫਿਰ ਤਾਂ ਖਾਲ ਵੀ ਪਾ ਦੂ ਬਾਈ ਇਹ। ਇਹਦੀ ਇੱਕ ਖਾਸੀਅਤ ਇਹ ਤੁਹਾਡੇ ਗਾਰੇ ਦੇ ਵਿੱਚ ਵੀ ਵੱਟ ਪਾ ਦੂ, ਕਿਉਂਕਿ ਇੱਥੋਂ ਨੇ ਮੱਲ ਕੇ ਤਵੇ ਨੇ ਮਿੱਟੀ ਚੱਕਣੀ ਹੈ, ਇਹਨੇ ਪ੍ਰੈਸ ਕਰੀ ਚੱਲਣੀ ਹੈ।
ਗਾਰੇ ਵੱਟ ਪਾ ਹਾਂਜੀ ਹਾਂਜੀ, ਪ੍ਰੈਸ ਕਰੀ ਚੱਲਣੀ,
ਤੇ ਜਿਹੜੇ ਇਹ ਤਵਾ ਇਹਨੇ ਜਿਹੜੀ ਖਾਲੀ ਬਣੂਗੀ ਉਹ ਖਾਲੀ ਨੂੰ ਭਰੀ ਚੱਲਣਾ।
ਭਰੀ ਚੱਲਣਾ। ਹਾਂਜੀ ਹਾਂਜੀ, ਪ੍ਰੈਸ ਕਰੂਗਾ ਜੀ।
ਮੰਨ ਲਓ ਕਿ ਵੱਟ ਦੇ ਲਵੇ ਖਾਲੀ ਨਹੀਂ ਹੋਊਗੀ, ਇਹ ਪ੍ਰੈਸ ਕਰੂਗਾ ਗਾਰੇ ਦੇ ਵਿੱਚ ਤਾਂ ਹੀ ਬਣਾਊਗਾ, ਕਿਉਂਕਿ ਇਹ ਪ੍ਰੈਸ ਕਰਨ ਵਾਲਾ ਸਿਸਟਮ ਤਕੜਾ ਨਹੀਂ।
ਹਾਂਜੀ, ਉਹ ਸ਼ੌਕਰ ਲੱਗਾ ਹੋਇਆ ਜੀ, ਉੱਤੇ ਭਾਰ ਰੱਖ ਕੇ ਚੱਲਦਾ ਪੂਰੇ।
ਜਦੋਂ ਆਪਾਂ ਮੰਨ ਕੇ ਤੱਪੜ 'ਚ ਬੀਜਦੇ ਹਾਂ ਕਣਕ, ਉਦੋਂ ਵੱਟ ਕਾਮਯਾਬ ਨਹੀਂ ਹੁੰਦੀ, ਪਰ ਇਹ ਚੀਜ਼ ਕਰਕੇ ਹੁਣ ਵੱਟ ਤੱਪੜ ਵਾਲੀ ਵੀ ਕਾਮਯਾਬ ਹੋਊਗੀ।
ਹਾਂਜੀ ਹਾਂਜੀ।
ਤੇ ਹੋਰ ਪ੍ਰੋਡਕਟਾਂ ਬਾਰੇ ਵੀ ਜਾਣਕਾਰੀ ਦੇ ਦਿਓ ਬਾਈ ਜੀ।
ਹੋਰ ਆ ਜਾਓ, ਆਪਣੀ ਕਹਿੰਦੇ ਵੀ ਇੱਕ ਤਾਂ ਆਪਣੀ ਡਰਿੱਲ ਆ ਗਈ ਇਹੀ।
ਹਾਂਜੀ, ਇਹਦਾ ਜਿਵੇਂ ਪ੍ਰੋਡਕਟ ਜਿਵੇਂ ਚੱਲਦੀ ਹੈ ਉਹੀ ਚੀਜ਼ਾਂ ਹੈ।
ਹਾਂਜੀ, ਮੰਨ ਇਹ ਚੱਲਦੀ ਉਹੀ ਚੀਜ਼ ਹੈ। ਇੱਕ ਆਪਣੀ ਖਾਸੀਅਤ ਐ ਵੀ ਇਹਦੇ ਸ਼ੌਕਰ ਲੱਗਾ ਵੀ ਪੁਲੀ ਨਹੀਂ ਟੁੱਟਦੀ। ਕਈ ਵਾਰੀ ਅੜ ਜਾਂਦੀ ਹੈ ਕਿ ਟੁੱਟ, ਕਈਆਂ ਟੁੱਟ ਜਾਂਦੀ, ਕਈਆਂ ਸ਼ੌਕਰ ਨਹੀਂ ਲੱਗਾ ਹੋਇਆ, ਇਹਦਾ ਸ਼ੌਕਰ ਲੱਗਾ ਹੋਇਆ।
ਹਾਂਜੀ ਹਾਂਜੀ। ਇਹ ਕੀ ਕਿਵੇਂ ਬਾਈ, ਕੀ ਖਾਸੀਅਤ ਹੈ ਇਹਦੀ?
ਵੀ ਖਾਸੀਅਤ ਐ ਜੇ ਮੰਨ ਕੇ ਸ਼ੌਕਰ ਲੱਗਾ, ਜੇ ਮਰਜ਼ੀ ਆ ਇਹ ਪੂਰੀ ਖਿੱਚ ਪਾ ਕੇ ਰੱਖੂਗੀ ਇਹ।
ਹਾਂਜੀ। ਹੂੰ, ਨਹੀਂ ਇਹ ਮਤਲਬ ਟੁੱਟਦੇ ਹੀ ਜ਼ਿਆਦਾ ਹੈ ਨਾ ਬਾਈ।
ਹਾਂਜੀ, ਟੁੱਟਦਾ ਨਹੀਂ ਛੇਤੀ। ਹਾਂਜੀ ਹਾਂਜੀ,
ਠੀਕ ਆ। ਇਹ ਬਾਈ ਪੇਂਟ ਸਾਰਾ ਪੱਠੀ ਪੇਂਟ ਹੀ ਹੁੰਦਾ, ਇਹ ਪਾਊਡਰ ਪੇਂਟਿੰਗ ਹੁੰਦੀ ਆ।
ਸਾਰਾ ਭੱਠੀ ਪੇਂਟ ਹੀ। ਹਾਂਜੀ, ਪਾਊਡਰ, ਹਾਂ ਪਾਊਡਰ ਕੋਟਿੰਗ।
ਹੂੰ, ਵੀ ਉਹ ਕੰਮ ਨਹੀਂ ਹੈ, ਪੇਂਟ ਉਤਰ ਜਾਂਦੇ ਥੋੜ੍ਹੇ ਟਾਈਮ ਬਾਅਦ।
ਹਾਂਜੀ, ਉਹ ਕੰਮ ਨੇ।
ਇਹ ਚੌਪਰ ਆ ਗਏ।
ਹਾਂਜੀ, ਇਹ ਆਪਣਾ ਇਹ ਆਪਣਾ ਪੈਡੀ ਸਟਾਰ ਚੌਪਰ ਆ ਗਈ।
ਹਾਂਜੀ।
ਇਹ ਕਹਿਣ ਦਾ ਮਤਲਬ ਕਿ ਇਸ ਟਾਈਮ ਕਿ ਝੋਨੇ ਪਰਾਲੀ ਨੂੰ ਕੁਤਰਾ ਕਰਕੇ ਬਣਾਉਂਦੇ।
ਇਹ ਬਾਈ ਮਲਚਰ ਨਾਲੋਂ ਕੀ ਡਿਫਰੈਂਸ ਹੈ ਇਹਦਾ? ਮਲਚਰ ਵੀ ਇਹੀ ਕੰਮ ਕਰਦਾ ਵੈਸੇ ਤਾਂ।
ਹਾਂਜੀ, ਮਲਚਰ ਵੀ ਵੈਸੇ ਇਹੀ ਕੰਮ ਕਰਦਾ। ਇਹਦੇ ਵਿੱਚ ਅਸੀਂ ਦੋ ਫਾਇਦੇ ਲੈ ਸਕਦੇ ਕਿਸਾਨ ਵੀਰ।
ਹਾਂਜੀ।
ਉਹ ਮੰਨ ਕੇ ਚਲੋ ਵੀ ਝੋਨੇ ਵਿੱਚ ਪਰਾਲੀ ਨੂੰ ਵੀ ਕੁਤਰ ਸਕਦੇ ਆ, ਠੀਕ ਹੈ ਜੀ, ਫਿਰ ਸੁਪਰ ਸੀਡਰ ਚਲਾਵੇ ਜਾਂ ਵੀ ਕੁਛ ਵੀ ਚਲਾ ਲੇ ਆਪਦਾ ਹੀ।
ਹੂੰ ਹੂੰ
ਅਤੇ ਇਹਦੇ ਕਹਿਣ ਦਾ ਵੀ ਜਦੋਂ ਆ ਗਿਆ ਆਪਣਾ ਤੂੜੀ ਵਾਲਾ ਸੀਨ, ਉਦੋਂ ਇੱਥੋਂ ਆਹ ਨਾੜ ਖੋਲ੍ਹਣਗੇ, ਇਹਦੇ ਪਿੱਛੇ ਪੱਖੇ ਲੱਗ ਜਾਣਗੇ ਅਤੇ ਫਿਰ ਤੂੜੀ ਮਸ਼ੀਨ ਬਣ ਜੂਗੀ।
ਹੂੰ ਹੂੰ। ਅੱਛਾ ਜੀ, ਮਤਲਬ ਕਿ ਜਿਹੜਾ ਇਹ ਚੌਪਰ ਹੈ ਇਹ ਮਲਚਰ ਦਾ ਕੰਮ ਵੀ ਕਰੂਗਾ, ਇਹ ਰੀਪਰ ਦਾ ਕੰਮ ਵੀ ਕਰੂਗਾ, ਦੋਵੇਂ ਕੰਮ ਕਰੂਗਾ।
ਰੀਪਰ ਦਾ ਕੰਮ ਵੀ ਕਰੂਗਾ। ਹਾਂਜੀ, ਦੋ ਕੰਮ ਕਰੂਗਾ। ਹਾਂਜੀ ਹਾਂਜੀ,
ਇਹ ਚੀਜ਼ ਪਹਿਲਾਂ ਹੈਗੀ ਹੈ ਕਿ ਇਹ ਵੀ ਨਵੀਂ ਲਾਂਚ ਕੀਤੀ ਹੈ ਬਾਈ?
ਨਹੀਂ ਪਹਿਲਾਂ ਹੈਗੀ ਇਹ ਤਾਂ ਜੀ।
ਪਹਿਲਾਂ ਹੈਗੀ ਹੈ। ਠੀਕ ਹੈ।
ਹਾਂਜੀ ਹਾਂਜੀ
ਇਹ ਵੀ ਬਾਈ ਬਹੁਤ ਸੋਹਣਾ ਪ੍ਰੋਡਕਟ ਲੱਗਾ ਤੁਹਾਡਾ।
ਹਾਂਜੀ, ਰੂਟਾਵੇਟਰ ਰੂਟਾਵੇਟਰ ਐਂ ਖਾਸੀਅਤ ਇਹ ਕਹਿੰਦਾ ਆਪਣੇ ਆਪਣੇ ਮੰਨ ਕੇ ਚੱਲੋ ਛੇ ਨਟ ਖੋਲ੍ਹਦੇ, ਤਿੰਨ ਇੱਧਰੋਂ ਤਿੰਨ ਇੱਧਰੋਂ, ਆਹ ਰੂਟਾਵੇਟਰ ਬਣ ਕੇ ਸਾਰਾ ਬਾਹਰ ਆਏ।
ਇਹ ਤਰ੍ਹਾਂ ਹੀ ਇਹ ਰੂਟਾਵੇਟਰ ਹੈ। ਰੂਟਾਵੇਟਰ ਦੇ ਵਿੱਚ ਕੋਈ ਖਾਸੀਅਤ ਹੈਗੀ ਹੈ ਬਾਈ? ਹੂੰ। ਹਾਂਜੀ।
ਇਹ ਖਾਸੀਅਤ ਐਂ ਆ ਮੰਨ ਕੇ ਚੱਲੋ ਵੀ ਕਈਆਂ ਦੇ ਮੰਨ ਕੇ ਚੱਲੋ ਵੀ ਰੂਲਾ ਨਾਲ ਆਉਂਦੇ ਆਹ ਵਾਲਾ ਹੀ ਗੇਅਰ ਵਾਲਾ ਅਤੇ ਫੱਟਣ ਨਹੀਂ ਲੱਗਦਾ।
ਹੂੰ। ਹਾਂਜੀ। ਹੂੰ ਹੂੰ।
ਆਪਣੇ ਵੇਖੋ ਆਪਣਾ ਗੇਅਰ ਪਿੱਛੇ ਰਹਿ ਗਿਆ, ਰੂਲਾ ਹੀ ਪਿੱਛੇ ਰਹਿ ਗਿਆ, ਸਾਰਾ ਕੰਪਲੀਟ ਪੂਰਾ ਰੂਟਾਵੇਟਰ ਬਣਦਾ ਜੀ।
ਹਾਂਜੀ। ਸੁਪਰ ਸੀਡਰ ਦਾ ਰੂਟਾਵੇਟਰ ਵੀ ਬਣ ਜੂਗਾ ਮੰਨ ਲਓ।
ਹਾਂਜੀ, ਰੂਟਾਵੇਟਰ ਹੀ ਬਣ ਗਿਆ ਪੂਰਾ ਹੀ। ਇੱਕ ਖਾਸੀਅਤ ਆਪਣੀ ਆਹ ਪੋਰਚ ਆ ਜੀ।
ਹਾਂਜੀ।
ਇੱਕ ਤਾਂ ਪੋਰ ਸਾਰੇ ਦਿੰਦੇ ਫਿਕਸ ਦਿੰਦੇ ਜੀ, ਆਪਣੇ ਪੋਰਚ ਹੈਗੇ ਐਡਜਸਟੇਬਲ, ਇਸ ਨਾ ਢਿੱਲਾ ਕੀਤਾ ਜੋ ਮਰਜ਼ੀ ਗਾਂਹ ਪਿਛਾਂਹ ਕਰ ਲੈਣੇ।
ਹੂੰ। ਹਾਂਜੀ। ਠੀਕ ਹੈ ਜੀ। ਇੱਕ ਬਾਈ ਜਦੋਂ ਰੂਟਾਵੇਟਰ ਚੱਲਦੇ ਆ ਇੱਥੇ ਵੱਟ ਜੀ ਬਣਾਉਂਦੇ ਜਾਂਦੇ ਆ ਉਹ ਨਾਲ ਨਾਲ, ਉਹ ਚੀਜ਼ ਦੀ ਖਾ।
ਹਾਂਜੀ ਹਾਂਜੀ ਹਾਂਜੀ, ਨਾ ਨਾ ਉਹ ਤਾਂ ਕਹਿੰਦਾ ਵੀ ਉਹ ਲੋੜ ਹੀ ਹੁਣ ਤਵਾ ਆਪਣਾ ਲਾਇਆ ਹੋਇਆ ਕੋਈ ਚੱਕਰ ਹੀ ਨਹੀਂ।
ਹਾਂਜੀ।
ਤਵਾ ਤਾਂ ਹੀ ਥੋੜ੍ਹਾ ਵੱਡਾ ਲਾਇਆ, ਸੋਲਾਂ ਇੰਚੀ ਤਵਾ ਇਹ, ਅਤੇ ਪਹਿਲਾਂ ਹੀ ਵੱਟ ਪਾ ਕੇ ਕੱਢੋ, ਕੋਈ ਚੱਕਰ ਹੀ ਨਹੀਂ ਇਹ ਗੱਲ ਨਾ ਲੈਣ ਬਣਾਵੇ ਕਦੇ ਵੀ, ਪੂਰੀ ਸਫਾਈ ਹੋ ਗਈ।
ਹੂੰ, ਵੀ ਸਫਾਈ ਆਊਗੀ, ਵੱਟ ਜੀ ਨਹੀਂ ਪੈਂਦੀ।
ਹਾਂਜੀ ਹਾਂਜੀ, ਇੱਕ ਆਪਣੀ ਖਾਸੀਅਤ ਤਾਂ ਹੀ ਮੰਨ ਕੇ ਚੱਲੋ ਵੀ ਵੀ ਕਈਆਂ ਦੇ ਪੂਰਾ ਪੂਰਾ ਅੱਠ ਫੁੱਟ ਹੁੰਦਾ, ਇਹ ਆਪਣਾ ਹੈ ਅੱਠ ਫੁੱਟ ਵਾ, ਅੰਦਰੋਂ ਵਰਕ ਪੂਰਾ ਅੱਠ ਫੁੱਟ ਕਰੂਗਾ, ਉਹ ਬਾਹਰੋਂ ਸਾਢੇ ਅੱਠ ਹੋਊਗਾ।
ਠੀਕ ਹੈ ਬਾਈ ਜੀ। ਹਾਂਜੀ। ਬਹਾਈ ਅੱਠ, ਬਹਾਈ ਅੱਠ ਫੁੱਟ ਕਰੂਗਾ, ਵੈਸੇ ਹੈਗੇ ਸਾਢੇ ਅੱਠ ਫੁੱਟ।
ਹਾਂਜੀ ਹਾਂਜੀ ਹਾਂਜੀ,
ਮਤਲਬ ਕਈ ਹੁੰਦੇ ਆ ਜਿਵੇਂ ਅੱਠ ਫੁੱਟ ਕਹਿ ਕੇ, ਪਰ ਬਹਾਈ ਸਾਢੇ ਸੱਤ ਮੰਗ ਜਾਂ ਸਾਢੇ ਸੱਤ ਥੋੜ੍ਹੀ ਉੱਪਰ ਕਰ ਜਾਂਦੇ ਆ ਉਹ।
ਹਾਂ ਹਾਂ, ਥੋੜ੍ਹੀ ਘੱਟ ਜਾਂਦੇ। ਹਾਂਜੀ,
ਠੀਕ ਹੈ ਜੀ। ਤੇ ਹੋਰ ਬਾਈ ਆਪਣੇ ਪ੍ਰੋਡਕਟ ਫਿਰ ਕਿਹੜੇ ਕਿਹੜੇ ਲਾਂਚ ਹੋਏ ਆ?
ਹੁਣ ਬਣਦੇ ਇੱਕ ਇੱਕ ਆਮ ਜਿੰਦਰਾ ਹੈ, ਆਮ ਤਾਂ ਹੀ ਕਹਿ ਸਕਦੇ ਕੋਈ ਫਰਕ ਹੀ ਇਹਦੇ ਵਿੱਚ ਵੀ।
ਇਹ ਆਮ ਜਿੰਦਰ ਹੀ ਆ। ਹਾਂਜੀ। ਇਹ ਵੀ ਮਤਲਬ ਖੁੱਲ੍ਹ ਜਾਂਦਾ ਨਾ ਬਾਈ?
ਇਹ ਵੀ ਖੁੱਲ੍ਹ ਜਾਂਦਾ ਆ, ਇਹਦੇ ਲੀਵਰ ਲੱਗਾ ਹੋਇਆ ਜੀ।
ਹੂੰ। ਹਾਂਜੀ।
ਜੇ ਇੱਧਰ ਨੂੰ ਕਰੋਗੇ ਆਪਣਾ ਵੀ ਇਹ ਵੀ ਟਾਈਟ ਹੋਈ ਜਾਊਗਾ, ਜੇ ਇਹਨੂੰ ਕਰੀ ਚੱਲਾਂਗੇ ਵੀ ਇਹ ਹੋਰ ਖੁੱਲ੍ਹ ਜੂਗਾ।
ਹੂੰ। ਠੀਕ ਹੈ। ਪਹਿਲਾਂ ਨਟ ਪਾਨੇ ਚਾਬੀਆਂ ਲਾਉਣੇ ਪੈਂਦੇ ਸੀਗੇ।
ਉਹ ਨਟ ਬਣੇ ਚਾਬੇ ਉਹ ਕੰਮ ਹੀ ਮੁੱਕ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਇਹ ਬਿਨਾਂ ਪ੍ਰੈਸ ਤੋਂ।
ਠੀਕ ਹੈ। ਇਹ ਬਿਨਾਂ ਪ੍ਰੈਸ ਤੋਂ ਆ, ਜੇਕਰ ਬਿਨਾਂ ਪ੍ਰੈਸ ਤੋਂ ਲੈਣਾ।
ਹਾਂਜੀ ਹਾਂਜੀ, ਹਾਂ।
ਹੂੰ, ਠੀਕ ਆ। ਲਓ ਵੀ ਜੇਕਰ ਤੁਹਾਨੂੰ ਵੀ
ਅਤੇ ਇੱਕ ਇੱਕ ਮੰਨ ਕੇ ਚੱਲੋ ਆਪਣਾ ਇਹ ਵੀ ਇਹ ਵੀ ਪ੍ਰੋਡਕਟ ਆਪਣਾ ਪ੍ਰਿੰਟਡ ਆ ਵੀ ਕਹਿੰਦਾ ਇਹ ਸਿਰਫ ਆਪਣੀ ਕੰਪਨੀ ਹੀ ਬਣਾ ਸਕਦੀ ਹੈ, ਜਿਹੜਾ ਆਪਣਾ ਨਵਾਂ ਸੁਪਰ ਸੀਡਰ ਲਾਂਚ ਕੀਤਾ।
ਇਹ ਪ੍ਰੋਡਕਟ ਹੈ ਜਿਹੜਾ, ਠੀਕ ਹੈ।
ਹਾਂਜੀ ਹਾਂਜੀ,
ਲਓ ਵੀ ਕਿਸਾਨ ਵੀਰੋ, ਜੇਕਰ ਤੁਹਾਨੂੰ ਵੀ ਇਹ ਪ੍ਰੋਡਕਟ ਚੰਗਾ ਲੱਗਿਆ, ਕਿਉਂ ਲੱਗਣੀ ਲੱਗਣਾ ਚੰਗਾ, ਨਵੀਂ ਚੀਜ਼ ਆਈ ਹੈ ਬਾਜ਼ਾਰ ਦੇ ਵਿੱਚ।
ਹਾਂਜੀ, ਇਹ ਆਪਣੀ ਮੋਗਾ ਲਿੰਕ ਰੋਡ ਫਿਰੋਜ਼ਪੁਰ 'ਚ ਪੈਂਦੀ।
ਆਪਣੀ ਇੰਡਸਟਰੀ ਇਹ ਪੈਂਦੀ ਕਿੱਥੇ ਹੈ ਬਾਈ? ਠੀਕ ਹੈ।
ਹਾਂਜੀ ਹਾਂਜੀ।
ਬਾਕੀ ਨੰਬਰ ਚੱਲਦਾ ਵੀਡੀਓ ਵਿੱਚ, ਤੇ ਕਾਲ ਕਰਕੇ ਤੁਸੀਂ ਜਿਹੜੀ ਵੀ ਜਾਣਕਾਰੀ ਹੋਰ ਬਾਈਆਂ ਤੋਂ ਲੈਣੀ ਹੈ ਤਾਂ ਲੈਣੀ ਮਤਲਬ ਲੈ ਸਕਦੇ ਹੋ।